ਗਿੱਲ, ਜੋ ਅਮਰੀਕਾ ਵੱਲੋਂ ਸਾਡੇ ਹਿੰਦੁਸਤਾਨੀਆਂ ਨੂੰ, ਜਿਵੇਂ ਪੰਜਾਬ ਦੇ ਹੋਰ ਵੀ ਵੱਖ-ਵੱਖ ਸੂਬਿਆਂ ਦੇ ਜਿਹੜੇ ਨੌਜਵਾਨ ਸਾਡੇ ਭਰਾ ਭੈਣਾਂ ਇੱਥੋਂ ਵਿਦੇਸ਼ 'ਚ ਗਏ ਸੀ ਪੈਂਤੀ ਪੈਂਤੀ ਚਾਲੀ ਚਾਲੀ ਲੱਖ ਲਾ ਕੇ, ਕਿ ਵੇਖੋ ਸੈਂਟਰ ਦੀ ਸਰਕਾਰ ਦਾ ਮਿਨਿਸਟਰ ਕੋਈ ਨਹੀਂ ਬੋਲਿਆ, ਪੰਜਾਬ ਸਰਕਾਰ ਬੋਲਣ ਡਈ ਆ। ਪਰ ਜਦੋਂ ਮੋਦੀ ਸਾਹਿਬ ਆਪ ਖੁਦ ਜਾ ਕੇ ਅਮਰੀਕਾ ਇਹ ਗੱਲ ਕਹਿ ਕੇ ਆਏ ਤੁਸੀਂ ਭੇਜੋ, ਪਰ ਇਸ ਤਰ੍ਹਾਂ ਥੋੜ੍ਹੀ ਹੋਣਾ ਚਾਹੀਦਾ ਸੀ ਕਿ ਹੱਥ ਘੜੀਆਂ ਬੇੜੀਆਂ ਲਾ ਕੇ ਕੈਦੀਆਂ ਨੂੰ ਸਾਡੇ ਜਿਹੜੀਆਂ ਧੀਆਂ ਭੈਣਾਂ ਨੂੰ, ਭਰਾਵਾਂ ਨੂੰ ਭੇਜਿਆ ਗਿਆ। ਇਹ ਬਹੁਤ ਨਿੰਦਣਯੋਗ ਆ। ਸਾਡੀ R S P party United Trade Union ਵੱਲੋਂ ਇਹਦੀ ਸਖਤ ਨਿੰਦਿਆ ਕਰਦੀ ਆ। ਦੂਜੀ ਗੱਲ ਜਿਹੜੀ ਆਪਾਂ ਨੂੰ ਇਹਨਾਂ ਤੋਂ ਸਿੱਖਿਆ ਲੈਣੀ ਚਾਹੀਦੀ ਕਿ ਜਿਵੇਂ ਹੁਣ ਅਸੀਂ ਪੈਂਤੀ ਪੈਂਤੀ ਚਾਲੀ ਚਾਲੀ ਲੱਖ ਰੁਪਈਆ ਆਪਣੀਆਂ ਇੱਕ ਜਾਇਦਾਦਾਂ ਵੇਚ ਕੇ ਆਪਾਂ ਉਹੋ ਹੀ ਆਪਣਾ ਪੰਜਾਬ 'ਚ ਕੰਮ ਚਲਾਈਏ, ਕਿਉਂਕਿ ਇਹ ਗੋਰਿਆਂ ਨੂੰ ਇੱਥੋਂ ਅੱਗੇ ਵੀ ਭਜਾਇਆ ਸੀ ਬ੍ਰਿਟੇਨ ਨੂੰ, ਤੇ ਇਹੋ ਹੀ ਸਿਸਟਮ ਹੁਣ ਆਪਾਂ ਨੂੰ ਫਿਰ ਪੰਜਾਬੀਆਂ ਨੂੰ ਆਪਣੇ ਆਪ 'ਚ ਕਾਇਮ ਹੋਣਾ ਪਊਗਾ, ਕਿਉਂਕਿ ਸੈਂਟਰ ਸਰਕਾਰ ਜਿਹੜੀ ਆ ਇਹਨਾਂ ਦੀ ਮਿਲੀ ਭੁਗਤ ਆ। ਕਿਉਂਕਿ ਆਰਮੀ ਦੇ ਜਹਾਜ਼ ਤੇ ਕੀ ਲੋੜ ਸੀ ਲਿਆਉਣ ਦੀ ਹੱਥ ਘੜੀਆਂ ਲਾ ਕੇ? ਵੈਸੇ ਹੀ ਕੋਈ ਮਤਲਬ ਵਾਪਸੀ ਸਵਾਰੀਆਂ ਵਾਲੇ ਜਹਾਜ਼ 'ਚ ਜਾਂ ਕਿਸ ਤਰ੍ਹਾਂ ਵੀ ਏਅਰਲਾਈਨ 'ਚ ਭੇਜ ਦਿੰਦੇ। ਪਰ ਜਿਹੜੀ ਇਹਨਾਂ ਨਾਲ ਧੱਕਾ ਕੀਤਾ ਹੈ, ਇਹਦਾ ਮਤਲਬ ਕਿ ਸੈਂਟਰ ਸਰਕਾਰ ਜਿਹੜੀ ਆ, ਮੋਦੀ ਸਰਕਾਰ ਨਾਲ ਇਹਨਾਂ ਦੇ ਰਲੀ ਹੋਈ ਆ। ਇਸ ਕਰਕੇ ਸਾਡੀ ਪਾਰਟੀ ਵੱਲੋਂ ਸਖਤ ਤੋਂ ਸਖਤ ਨਿੰਦਿਆ ਕਰਦੇ ਆ, ਕਿਉਂਕਿ ਬਹੁਤ ਹੀ ਗਲਤ ਇਹਦੇ ਨਾਲ ਜਿਹੜੇ ਸਾਡੇ ਹਿੰਦੁਸਤਾਨ ਦੇ ਅ, ਭਵਿੱਖ ਨੂੰ ਠੇਸ ਪਹੁੰਚੀ ਆ। ਧੰਨਵਾਦ।